ਨਾ 3 ਸਾਲ ਦਾ ਬੱਚਾ ਹੈ ਜੀ, ਅਸੀਂ PGI ਕਾਫੀ ਵਾਰ ਲੈ ਕੇ, ਸਾਨੂੰ ਪੁੱਛਣਾ ਨਹੀਂ ਕੋਈ, ਹਾਰਟ ਦਾ ਆਪਰੇਸ਼ਨ ਕਰਾਉਣਾ ਜੀ।
ਅੱਛਾ।
ਹਾਂਜੀ, ਉਹ ਵਾਧਾ ਫੁੱਲਦਾ ਨਹੀਂ ਹੈਗਾ, ਉਹਦੇ ਕਰਕੇ ਬਹੁਤ ਜ਼ਿਆਦਾ।
ਕੀ ਡਾਕਟਰ ਕੀ ਕਹਿੰਦੇ?
ਡਾਕਟਰ ਕਹਿੰਦੇ ਵੀ ਇਹਦਾ ਹਾਰਟ ਜਿਹੜਾ ਫੇਫੜੇ ਆ ਨਾ, ਫੇਫੜੇ 'ਚ ਮਾਸ ਚੜ ਗਿਆ, ਉਹਦੇ ਨਾਲ ਜਿਹਦਾ ਸੁਰਾਖ ਬੰਦ ਹੋਇਆ।
ਨਹੀਂ, ਉਹ ਮਿਲਿਆ ਨਹੀਂ ਹੈਗਾ ਅਪਾਇੰਟਮੈਂਟ PGI ਚੋਂ?
ਹਾਂਜੀ, ਉੱਥੇ ਕੋਈ ਤਰੀਕਾ ਪਾਉਂਦੇ ਅੱਗੇ ਤੋਂ ਅੱਗੇ ਪਰ ਜਾਂਦੇ ਰਹੀਦਾ, ਫੇਰ ਵੀ ਨਹੀਂ, ਫੇਰ ਅੱਗੇ ਤਰੀਕ ਪਾਉਂਦੇ, ਚਾਰ ਪੰਜ ਵਾਰੀ ਅੱਗੇ।
ਤੁਸੀਂ ਕੰਮ ਕਰੋ, ਤੁਸੀਂ ਸਾਰਾ ਆਪਣਾ ਕਾਗਜ਼ ਤੇ ਰਿਪੋਰਟਾਂ ਨਾ ਸਾਨੂੰ ਦਿਓ।
ਹਾਂਜੀ। ਹਾਂਜੀ ਹਾਂਜੀ।
ਸਾਨੂੰ ਦਿਓ, ਅਸੀਂ ਕਰਾ ਦਾਂਗੇ, ਭਾਵੇਂ ਦਿੱਲੀ ਤੋਂ ਕਰਾਉਣਾ ਪਏ।
ਠੀਕ ਹੈ ਸਰ। ਇੱਕ ਗੱਲ ਹੋਰ ਸੀਗਾ ਜੀ, ਸਾਨੂੰ ਨਾ ਟਾਂਡਾ, ਸਾਨੂੰ ਮਰਾਲਪੁਰ ਦਰਿਆ ਟਾਂਡੇ ਰੋਡ ਤੇ ਸਾਡੀ ਜ਼ਮੀਨ ਸੀਗੀ, ਤੇ ਉੱਥੇ ਪਟਵਾਰੀ ਸਾਹਿਬ ਨੇ ਮਤਲਬ ਸਾਡੇ ਕੋਲ ਪੈਸੇ ਵੀ ਲੈ ਲਏ ਪਹਿਲਾਂ, ਤੇ ਉਸ ਤੋਂ ਬਾਅਦ ਉਹਨਾਂ ਨੇ ਨਾ ਕੀ ਕੀਤਾ ਵੀ ਮਤਲਬ ਫਾਈਲ ਜਮ੍ਹਾਂ ਕਰਾਤੀ ਪੂਰੀ, ਤਹਿਸੀਲਦਾਰ ਸਾਹਿਬ ਨੂੰ ਫਾਈਲ ਕਰਾਤੀ ਨਾਂ ਸਹੀ ਕਰਾਉਣ ਵਾਸਤੇ ਆਪਣੇ ਦਾਦੇ ਦਾ। ਉਹ ਦੁਬਾਰਾ ਆਪਾਂ ਸਾਲ ਬਾਅਦ ਜਦੋਂ ਫਰਦ ਕਢਾ ਕੇ ਤੇ ਨਾਂ ਫੇਰ ਵੀ ਨਹੀਂ ਚੜਿਆ ਜੀ। ਸਰ, ਫਿਰ ਜਦੋਂ ਦੂਜੇ ਪਟਵਾਰੀ ਸਾਹਿਬ ਆਏ, ਆਪਾਂ ਉਹਨਾਂ ਨੂੰ ਦਿੱਤੀ, ਉਹ ਕਹਿੰਦੇ ਵੀ ਜਿਹੜੇ ਪਹਿਲਾਂ ਪਟਵਾਰੀ ਸੀਗੇ ਉਹ ਆਪਣਾ ਬਦਲੀ ਹੋ ਗਈ, ਉਹਨਾਂ ਦੇ ਪੈਸੇ ਪੂਸੇ ਖਾ ਕੇ ਸਾਈਡ ਤੇ ਹੋ ਗਏ, ਸਾਡਾ ਫੇਰ ਉੱਧਰ ਉੱਧਰ ਕੰਮ ਪਿਆ ਸਰ।
ਤੁਸੀਂ ਦੇ ਦਿਓ ਲਿਖ
ਤੁਸੀਂ ਮੈਨੂੰ ਹੁਣੇ ਦੋ ਕਾਗਜ਼।
ਠੀਕ ਹੈ, ਠੀਕ ਹੈ।
ਤੁਸੀਂ ਹੁਣੇ।
ਮੈਨੂੰ ਇਹੀ ਕੰਮ ਨਾ ਕੈਂਪ ਆਫਿਸ 'ਚ ਹੋ ਜਾਣੇ ਚਾਹੀਦੇ।
ਹਾਂਜੀ ਹਾਂਜੀ, ਠੀਕ
ਹੈ ਨਾ?
ਹੁਣੇ ਤੁਰੰਤ
ਹਰ ਰੋਜ਼ ਤਾਂ ਮੈਂ ਇੱਥੇ ਨਹੀਂ ਆਉਣਾ।
ਹਾਂਜੀ ਹਾਂਜੀ।
ਪਰ ਘੱਟੋ ਘੱਟ ਇਹੀ ਸਮੱਸਿਆਵਾਂ ਬਲਾਚੌਰ ਦੀਆਂ ਹੋਣਗੀਆਂ, ਇਹੀ ਸਮੱਸਿਆਵਾਂ ਦਸੂਹੇ ਦੀਆਂ ਹੋਣਗੀਆਂ, ਸੋ ਕੋਈ ਗੱਲ
ਠੀਕ ਹੈ ਸਰ, ਇੱਕ ਸਾਡੇ ਬੱਚੇ ਦਾ ਜ਼ਰੂਰੀ ਕਰਾ।
ਉਹ ਤੁਸੀਂ ਰਿਪੋਰਟਾਂ ਦਿਓ, ਉਹ ਤਾਂ ਅਸੀਂ ਉਹ ਸਾਡਾ ਫਰਜ਼ ਹੈ।
ਠੀਕ ਹੈ, ਠੀਕ ਹੈ ਸਰ, ਠੀਕ ਹੈ, ਸ਼ੁਕਰੀਆ, thank you ਜੀ, ਓਕੇ।